ਸੰਧੂ ਸਾਹਿਬ, ਜਿੱਤ ਹੋਈ ਹੈ ਅੱਜ ਵੱਡੀ, ਕਿਸ ਤਰ੍ਹਾਂ ਦੇਖ ਰਹੇ ਹੋ? ਲੋਕਾਂ ਨੇ ਫਤਵਾ ਵਧੀਆ ਦੇ ਦਿੱਤਾ।
ਬਿਲਕੁਲ ਜੀ ਬਿਲਕੁਲ, ਅੱਜ ਪਟਿਆਲਾ ਦੇ ਲੋਕਾਂ ਦੀ ਜਿੱਤ ਹੋਈ ਹੈ, ਆਮ ਲੋਕਾਂ ਦੀ ਜਿੱਤ ਹੋਈ ਹੈ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਹੋਈ ਹੈ।
ਇੱਕ ਪਾਸੇ ਮਹਿਲਾ ਤੋਂ ਮਹਾਰਾਣੀ ਪਰਨੀਤ ਕੌਰ ਤੇ ਇੱਕ ਪਾਸੇ ਉਹਨਾਂ ਦੇ ਹੀ ਸਾਥੀ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਹਰਾ ਕੇ ਅੱਜ ਜਿੱਤ ਪ੍ਰਾਪਤ ਕੀਤੀ ਹੈ। ਕਿਤੇ ਨਾ ਕਿਤੇ ਕਮੀਆਂ ਲੱਗੀਆਂ ਨੇ ਉਧਰ?
ਬਿਲਕੁਲ ਜੀ ਬਿਲਕੁਲ, ਸਰਕਾਰ ਨਾਕਾਮ ਹੋ ਚੁੱਕੀ ਹੈ। ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੱਡੇ ਵੱਡੇ, ਉਹ ਪੂਰੇ ਨਹੀਂ ਕਰ ਪਾ ਰਹੀ। ਬਿਜਲੀ ਦੇ ਕੱਟ ਲੱਗ ਰਹੇ ਨੇ, ਬਿਜਲੀ ਫ੍ਰੀ ਦਾ ਰੌਲਾ ਪਾ ਰਹੇ ਨੇ, ਬਿਜਲੀ ਦੇ ਵੱਡੇ ਵੱਡੇ ਕੱਟ ਲੱਗ ਰਹੇ ਨੇ।
ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰ ਰਹੀ ਸੀ ਤੇ ਉਹ ਤੁਹਾਡੀ ਭਾਈਵਾਲ ਪਾਰਟੀ ਵੀ ਸੀ Punjab ਤੋਂ ਬਾਹਰ, ਪਰ Punjab ਦੇ ਵਿੱਚ ਅਲੱਗ-ਅਲੱਗ ਲੜੇ। ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਅੱਗੇ ਜਾ ਕੇ ਸਰਕਾਰ ਇਕੱਠੀ ਬਣਾਈ ਜਾਏਗੀ?
ਦੇਖੋ, ਅਸੀਂ Punjab ਦੇ ਵਿੱਚ ਮੁੱਖ ਵਿਰੋਧੀ ਧਿਰ 'ਚ ਹੈ ਕਾਂਗਰਸ, ਤੇ ਇੱਥੇ ਜਿਹੜੀ ਇਹਨਾਂ ਦੀ ਸਰਕਾਰ ਹੈ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਗੁੰਮਰਾਹ ਕਰਕੇ ਆਈ ਹੈ ਦੋ ਹਜ਼ਾਰ ਬਾਈ।
Punjab ਦੇ ਵਿੱਚ ਹੁਣ ਕਾਂਗਰਸ ਸੱਤ ਸੀਟਾਂ ਲੈ ਕੇ ਆਈ ਹੈ ਤੇ ਆਮ ਆਦਮੀ ਪਾਰਟੀ ਤਿੰਨ ਲੈ ਕੇ ਆਈ ਹੈ। ਜਿਹੜੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਆਪਣੇ ਰਾਜਾ ਵੜਿੰਗ ਜੀ ਤੇ ਉਧਰੋਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ, ਉਹ ਵੀ ਜਿੱਤੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਬਿਲਕੁਲ ਜੀ, ਕਾਂਗਰਸ ਨੇ ਬੜੀ ਸੂਝ-ਬੂਝ ਨਾਲ ਹਾਈ ਕਮਾਂਡ ਨੇ ਟਿਕਟਾਂ ਵੰਡੀਆਂ ਨੇ। ਇਸ ਵਾਰ Punjab ਦੇ ਵਿੱਚ ਸਰਵੇ ਕਰਵਾ ਕੇ ਟਿਕਟਾਂ ਦਿੱਤੀਆਂ।
Punjab ਦੇ ਵਿੱਚ ਰਾਹੁਲ ਗਾਂਧੀ ਦੀ ਪੈਦਲ ਯਾਤਰਾ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕੋਈ ਫਰਕ ਪਿਆ ਸੀ ਉਸ ਦੇ ਨਾਲ ਤਾਂ ਹੀ ਜਿੱਤ ਹੋਈ ਹੈ?
ਬਿਲਕੁਲ ਜੀ ਬਿਲਕੁਲ, ਦੇਖੋ ਉਹਨਾਂ ਦੀ ਯਾਤਰਾ ਦਾ ਪੂਰੇ ਭਾਰਤ ਦੇ ਵਿੱਚ ਫਰਕ ਪਿਆ ਹੈ, ਚਾਹੇ ਕੰਨਿਆ ਕੁਮਾਰੀ ਤੋਂ ਜੰਮੂ ਕਸ਼ਮੀਰ ਤੱਕ ਹੋਏ ਤੇ ਚਾਹੇ ਆਪਣੇ ਈਸਟ ਤੋਂ ਲੈ ਕੇ ਤੇ ਮੁੰਬਈ ਤੱਕ ਹੋਏ, ਵੈਸਟ ਤੱਕ ਹੋਏ।
ਪਟਿਆਲਾ ਤੋਂ ਕਾਂਗਰਸ ਉਮੀਦਵਾਰ ਧਰਮਵੀਰ ਗਾਂਧੀ ਦੀ ਅੱਜ ਜਿੱਤ ਹੋਈ ਆ, ਉਸੇ ਨੂੰ ਲੈ ਕੇ ਅੱਜ ਜਿਹੜੇ ਵਰਕਰ ਨੇ ਉਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਾਡੇ ਨਾਲ ਕਾਂਗਰਸ ਦੇ ਸਪੋਕਸਪਰਸਨ ਗਗਨ ਸੰਧੂ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਜਿੱਤ ਹੋਈ ਹੈ ਅੱਜ ਵੱਡੀ, ਕਿਸ ਤਰ੍ਹਾਂ ਦੇਖ ਰਹੇ ਹੋ? ਲੋਕਾਂ ਨੇ ਫਤਵਾ ਵਧੀਆ ਦੇ ਦਿੱਤਾ।
ਬਿਲਕੁਲ ਜੀ ਬਿਲਕੁਲ, ਅੱਜ ਪਟਿਆਲਾ ਦੇ ਲੋਕਾਂ ਦੀ ਜਿੱਤ ਹੋਈ ਹੈ, ਆਮ ਲੋਕਾਂ ਦੀ ਜਿੱਤ ਹੋਈ ਹੈ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਹੋਈ ਹੈ। ਡਾਕਟਰ ਗਾਂਧੀ ਨੂੰ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ, ਕਿਉਂਕਿ ਜਿਹੜੀ ਚਾਲੀ ਪੰਤਾਲੀ ਸਾਲ ਦੀ ਡਾਕਟਰ ਸਾਹਿਬ ਦੀ ਸਮਾਜਿਕ ਸੇਵਾ, ਜਿਹੜਾ ਕਲੀਨਿਕ ਚਲਾਉਂਦੇ ਸੀ ਤੇ ਜਿਹੜੇ ਪੰਜ ਸਾਲ ਪਿਛਲੇ ਚੌਦਾਂ ਤੋਂ ਉੱਨੀ ਤੱਕ ਐਮਪੀ ਰਹੇ ਨੇ ਤੇ ਜਿਹੜੇ ਪਟਿਆਲੇ ਦੇ ਲੋਕਾਂ ਲਈ ਉਹਨਾਂ ਨੇ ਕੰਮ ਕੀਤੇ ਤੇ ਲੋਕ ਮੁੱਦੇ ਜਿਹੜੇ Punjab ਦੇ ਉਹ ਪਾਰਲੀਮੈਂਟ 'ਚ ਚੱਕੇ, ਉਹ ਦੇਖ ਕੇ ਆਪ ਮੁਹਾਰੇ ਸਾਰੇ ਪਟਿਆਲਾ ਨਿਵਾਸੀਆਂ ਨੇ, ਲੋਕਾਂ ਨੇ ਵੋਟ ਪਾਈ ਤੇ ਡਾਕਟਰ ਸਾਹਿਬ ਅੱਜ ਜਿੱਤੇ ਨੇ।
ਇੱਕ ਪਾਸੇ ਮਹਿਲਾ ਤੋਂ ਮਹਾਰਾਣੀ ਪਰਨੀਤ ਕੌਰ ਤੇ ਇੱਕ ਪਾਸੇ ਉਹਨਾਂ ਦੇ ਹੀ ਸਾਥੀ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਹਰਾ ਕੇ ਅੱਜ ਜਿੱਤ ਪ੍ਰਾਪਤ ਕੀਤੀ ਹੈ। ਕਿਤੇ ਨਾ ਕਿਤੇ ਕਮੀਆਂ ਲੱਗੀਆਂ ਨੇ ਉਧਰ?
ਬਿਲਕੁਲ ਜੀ ਬਿਲਕੁਲ, ਸਰਕਾਰ ਨਾਕਾਮ ਹੋ ਚੁੱਕੀ ਹੈ। ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੱਡੇ ਵੱਡੇ, ਉਹ ਪੂਰੇ ਨਹੀਂ ਕਰ ਪਾ ਰਹੀ। ਬਿਜਲੀ ਦੇ ਕੱਟ ਲੱਗ ਰਹੇ ਨੇ, ਬਿਜਲੀ ਫ੍ਰੀ ਦਾ ਰੌਲਾ ਪਾ ਰਹੇ ਨੇ, ਬਿਜਲੀ ਦੇ ਵੱਡੇ ਵੱਡੇ ਕੱਟ ਲੱਗ ਰਹੇ ਨੇ ਤੇ ਜਿਹੜੇ ਵਾਅਦੇ ਇਹਨਾਂ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਕੀਤਾ ਸੀ ਤੇ ਹੋਰ ਨਸ਼ਾ ਕੰਟਰੋਲ ਕਰਨ ਦਾ ਕੀਤਾ ਸੀ, ਨਸ਼ਾ ਕਹਿੰਦੇ ਜੜ੍ਹੋਂ ਖਤਮ ਕਰ ਦਾਂਗੇ ਇੱਕ ਮਹੀਨੇ 'ਚ, ਮਾਫੀਆ ਜਿਹੜਾ ਸ਼ਰਾਬ ਮਾਫੀਆ, ਗੈਂਗਸਟਰਵਾਦ ਜਿਹੜਾ ਇੰਨਾ ਵਧਿਆ ਹੈ, ਉਹਦੇ ਕਰਕੇ ਲੋਕਾਂ 'ਚ ਨਿਰਾਸ਼ਾ ਸਰਕਾਰ ਦੇ ਖਿਲਾਫ। ਸਰਕਾਰ ਜਿਹੜੀ ਹੈ ਮੈਨੇਜਮੈਂਟ ਦੇ ਵਿੱਚ ਫੇਲ ਹੋ ਚੁੱਕੀ ਹੈ ਤੇ ਲੋਕਾਂ ਨੇ ਜਿਹੜਾ ਫਤਵਾ ਹੈ ਉਹ ਸਰਕਾਰ ਦੇ ਉਲਟ ਦਿੱਤਾ ਹੈ ਤੇ ਕਾਂਗਰਸ ਪਾਰਟੀ ਦੇ Punjab ਦੇ ਵਿੱਚ ਕਾਂਗਰਸ ਦੇ ਹੱਕ 'ਚ ਦਿੱਤਾ ਹੈ।
ਅ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰ ਰਹੀ ਸੀ ਤੇ ਉਹ ਤੁਹਾਡੀ ਭਾਈਵਾਲ ਪਾਰਟੀ ਵੀ ਸੀ Punjab ਤੋਂ ਬਾਹਰ, ਪਰ Punjab ਦੇ ਵਿੱਚ ਅਲੱਗ-ਅਲੱਗ ਲੜੇ। ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਅੱਗੇ ਜਾ ਕੇ ਸਰਕਾਰ ਇਕੱਠੀ ਬਣਾਈ ਜਾਏਗੀ?
ਦੇਖੋ, ਅਸੀਂ Punjab ਦੇ ਵਿੱਚ ਮੁੱਖ ਵਿਰੋਧੀ ਧਿਰ 'ਚ ਹੈ ਕਾਂਗਰਸ, ਤੇ ਇੱਥੇ ਜਿਹੜੀ ਇਹਨਾਂ ਦੀ ਸਰਕਾਰ ਹੈ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਗੁੰਮਰਾਹ ਕਰਕੇ ਆਈ ਹੈ ਦੋ ਹਜ਼ਾਰ ਬਾਈ 'ਚ, ਤੇ ਬਾਈ ਤੋਂ ਲੈ ਕੇ ਹੁਣ ਤੱਕ ਨਾ ਤਾਂ ਪਟਿਆਲੇ ਦਾ ਕੁਛ ਸਵਾਰਿਆ ਤੇ ਨਾ Punjab ਲੈਵਲ ਤੇ ਇਹਨਾਂ ਨੇ ਕੋਈ ਵੀ ਐਸਾ ਵੱਡਾ ਕੰਮ ਨਹੀਂ ਕੀਤਾ ਜਾਂ ਜਿਹੜੇ ਡਿਵੈਲਪਮੈਂਟ ਦੇ ਕੰਮ ਨਹੀਂ ਕੀਤੇ। ਇਹ ਸਿਰਫ ਸਰਕਾਰ ਜੁਮਲਿਆਂ ਦੀ ਸਰਕਾਰ ਹੈ ਤੇ ਮੀਡੀਆ ਨੂੰ ਦਬਕਾਉਣ ਵਾਲੀ ਸਰਕਾਰ ਹੈ, ਵਿਰੋਧੀਆਂ ਨੂੰ ਦਬਕਾਉਣ ਵਾਲੀ ਸਰਕਾਰ ਬਣ ਕੇ ਰਹਿ ਗਈ ਤੇ ਲੋਕ ਬਹੁਤ ਨਿਰਾਸ਼ ਸੀ ਭਗਵੰਤ ਮਾਨ ਤੋਂ, ਤੇ ਉਹ ਜਿਹੜਾ ਨਿਰਾਸ਼ਾ ਹੈ ਆਪਣੀ ਲੋਕਾਂ ਨੇ ਵੋਟਾਂ ਦੇ ਰੂਪ 'ਚ ਸਰਕਾਰ ਦੇ ਉਲਟ ਕੱਢਤੀ ਹੈ।
ਅ, Punjab ਦੇ ਵਿੱਚ ਹੁਣ ਕਾਂਗਰਸ ਸੱਤ ਸੀਟਾਂ ਲੈ ਕੇ ਆਈ ਹੈ ਤੇ ਆਮ ਆਦਮੀ ਪਾਰਟੀ ਤਿੰਨ ਲੈ ਕੇ ਆਈ ਹੈ। ਜਿਹੜੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਆਪਣੇ ਅ, ਰਾਜਾ ਵੜਿੰਗ ਜੀ ਤੇ ਉਧਰੋਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ, ਉਹ ਵੀ ਜਿੱਤੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਬਿਲਕੁਲ ਜੀ, ਕਾਂਗਰਸ ਨੇ ਬੜੀ ਸੂਝ-ਬੂਝ ਨਾਲ ਹਾਈ ਕਮਾਂਡ ਨੇ ਟਿਕਟਾਂ ਵੰਡੀਆਂ ਨੇ। ਇਸ ਵਾਰ Punjab ਦੇ ਵਿੱਚ ਸਰਵੇ ਕਰਵਾ ਕੇ ਟਿਕਟਾਂ ਦਿੱਤੀਆਂ ਤੇ ਜਿਹੜੇ ਜਿੱਤਣ ਦੇ ਯੋਗ ਉਮੀਦਵਾਰ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ, ਤੇ ਸਾਡੇ ਜਿੰਨੇ ਸੀਨੀਅਰ ਲੀਡਰਸ਼ਿਪ ਨੇ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਨੇ, ਰਾਜਾ ਜੀ ਹੋਣ, ਚੰਨੀ ਜੀ ਹੋਣ, ਰੰਧਾਵਾ ਜੀ ਹੋਣ ਤੇ ਹੋਰ ਸਾਰੇ ਘੁਬਾਇਆ ਸਾਹਿਬ ਹੋਣ, ਹੋਰ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਨੇ, ਉਹਨਾਂ ਨੇ ਜਿਹੜਾ ਕਾਂਗਰਸ ਪਾਰਟੀ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ ਸੀ ਉਹ ਖਰੇ ਉਤਰੇ ਹੈ। ਤੇ ਜਿਹੜੀ ਲੋਕਾਂ ਨੇ, Punjab ਦੇ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ ਹੈ, ਆਪ ਮੁਹਾਰੇ ਬਾਹਰ ਆ ਕੇ ਵੋਟ ਪਾਈ ਹੈ, ਇੱਥੋਂ ਪਤਾ ਲੱਗਦਾ ਵੀ Punjab ਦੇ ਲੋਕ ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਨੇ। ਡੈਮੋਕ੍ਰੈਟਿਕ ਪਾਰਟੀ ਹੈ ਸਾਡੀ ਕਾਂਗਰਸ ਪਾਰਟੀ, ਹਰ ਕਿਸੇ ਨੂੰ ਆਪਣਾ ਜਮਹੂਰੀ ਹੱਕ ਹੈ ਆਪਣੀ ਗੱਲ ਰੱਖਣ ਦਾ। ਸੋ ਇਸ ਗੱਲ ਤੋਂ ਖੁਸ਼ ਹੋ ਕੇ ਲੋਕਾਂ ਨੇ ਕਾਂਗਰਸ ਦੇ ਹੱਕ 'ਚ ਫਤਵਾ ਦਿੱਤਾ ਹੈ।
ਸਵਾਲ, ਅੰਮ੍ਰਿਤਪਾਲ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਖਡੂਰ ਸਾਹਿਬ ਤੋਂ ਸੀਟ ਤੋਂ, ਤੇ ਖਾਲਸਾ ਜਿਹੜੇ ਹੈਗੇ ਨੇ ਉਹ ਜਿੱਤੇ ਨੇ ਸੀਟ ਨੂੰ, ਤੇ ਲੱਗ ਰਿਹਾ ਕਿ ਰਾਹੁਲ ਗਾਂਧੀ ਅਗਰ ਚਾਹਣ ਤੇ ਉਹਨਾਂ ਨੂੰ ਆਪਣੇ ਨਾਲ ਰਲਾ ਸਕਦੇ ਨੇ?
ਬਿਲਕੁਲ ਜੀ, ਦੇਖੋ ਪੰਥਕ ਸੋਚ ਦੇ ਲੀਡਰ ਨੇ ਦੋਨੋਂ, ਤੇ Punjab ਦੇ ਵਿੱਚ ਇੱਕ ਬਹੁਤ ਵੱਡਾ ਪੰਥਕ ਆਧਾਰ ਹੈ ਜਿਹੜਾ ਹੈ ਆਪਣਾ ਲੀਡਰਸ਼ਿਪ ਦਾ। ਅਕਾਲੀ ਦਲ ਉਹਦੇ ਤੋਂ ਪਛੜ ਚੁੱਕਿਆ ਸੀ, ਸੋ ਲੋਕਾਂ ਨੂੰ ਇੱਕ ਪੰਥਕ ਵਿਚਾਰਧਾਰਾ ਦੀ ਲੀਡਰਸ਼ਿਪ ਚਾਹੀਦੀ ਸੀ, ਸੋ ਉਹ ਦੋਨੇ ਉਹਦੇ 'ਚ ਉੱਭਰ ਕੇ ਸਾਹਮਣੇ ਆਏ ਨੇ। ਤੇ ਡੈਮੋਕ੍ਰੈਟਿਕਲੀ ਹਰ ਕਿਸੇ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ, ਆਪਣਾ ਪੱਖ ਰੱਖਣ ਦਾ। Right to speech, right to vote ਹੈ ਜਿਹੜੀ, ਉਹ ਸਾਡਾ ਹੱਕ ਹੈ। ਅਸੀਂ ਜੋ ਕੁਛ ਵੀ ਜਿਹੜਾ ਅਸੀਂ ਆਪਣੇ ਹੱਕਾਂ ਲਈ ਮੰਗ ਸਕਦੇ ਹਾਂ। ਤੇ ਜਿਹੜਾ ਐਨ ਐਸ ਏ ਲਾ ਕੇ ਇਹਨੇ ਬੀਜੇਪੀ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਦੋਨਾਂ ਨੇ ਮਿਲੀ ਭੁਗਤ ਨਾਲ ਐਨ ਐਸ ਏ ਲਾ ਕੇ ਸਾਡੇ ਨੌਜਵਾਨਾਂ ਨੂੰ, ਜਿਨ੍ਹਾਂ ਦਾ ਕੋਈ ਏਡਾ ਕਸੂਰ ਵੀ ਨਹੀਂ, ਉਹ ਲੋਕਾਂ ਨੂੰ ਸਿੱਧੇ ਰਾਹ ਪਾ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀਗੇ, ਨਸ਼ੇ ਨਸ਼ਿਆਂ ਤੋਂ ਵਰਜ ਰਹੇ ਸੀ ਵੀ ਲੋਕ ਨੌਜਵਾਨਾਂ ਦੇ ਵਿੱਚ ਜਾ ਕੇ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕਰ ਰਹੇ ਸੀ ਤੇ ਨੌਜਵਾਨ ਉਹਨਾਂ ਦੀ ਗੱਲ ਵੀ ਮੰਨ ਰਹੇ ਹੈ। ਤੇ ਇਹ ਸਰਕਾਰ ਨੇ, ਦੋਨਾਂ ਸਰਕਾਰਾਂ ਨੇ ਇੱਕ ਮਿਲੀ ਭੁਗਤ ਦੇ ਨਾਲ ਉਹਨਾਂ ਤੇ ਜਿਵੇਂ ਐਨ ਐਸ ਏ ਲਾਈ ਹੈ ਤੇ ਫਿਰ Punjab ਤੋਂ ਬਾਹਰ ਡਿਬਰੂਗੜ੍ਹ ਉਹਨਾਂ ਨੂੰ ਸਿੱਟਿਆ, ਉਹ ਲੋਕਾਂ 'ਚ ਨਿਰਾਸ਼ਾ ਸੀਗੀ ਤੇ ਅੱਜ ਡੈਮੋਕ੍ਰੈਟਿਕ ਵੇ ਦੇ ਵਿੱਚ ਉਹ ਜਿੱਤ ਕੇ ਬਾਹਰ ਆਏ ਨੇ। ਲੋਕਾਂ ਨੇ ਫਤਵਾ ਦਿੱਤਾ, ਅਸੀਂ ਉਸ ਫਤਵੇ ਦਾ welcome ਕਰਦੇ ਹਾਂ ਤੇ ਜਿੱਤ ਦੀ ਵਧਾਈ ਦਿੰਦੇ ਹਾਂ।
Punjab ਦੇ ਵਿੱਚ ਰਾਹੁਲ ਗਾਂਧੀ ਦੀ ਪੈਦਲ ਯਾਤਰਾ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕੋਈ ਫਰਕ ਪਿਆ ਸੀ ਉਸ ਦੇ ਨਾਲ ਤਾਂ ਹੀ ਜਿੱਤ ਹੋਈ ਹੈ?
ਬਿਲਕੁਲ ਜੀ, ਬਿਲਕੁਲ। ਦੇਖੋ, ਉਹਨਾਂ ਦੀ ਯਾਤਰਾ ਦਾ ਪੂਰੇ ਭਾਰਤ ਦੇ ਵਿੱਚ ਫਰਕ ਪਿਆ ਹੈ, ਚਾਹੇ ਕੰਨਿਆ ਕੁਮਾਰੀ ਤੋਂ ਜੰਮੂ ਕਸ਼ਮੀਰ ਤੱਕ ਹੋਏ ਤੇ ਚਾਹੇ ਆਪਣੇ ਈਸਟ ਤੋਂ ਲੈ ਕੇ ਤੇ ਮੁੰਬਈ ਤੱਕ ਹੋਏ, ਵੈਸਟ ਤੱਕ ਹੋਏ। ਜਿਹੜੀ ਰਾਹੁਲ ਗਾਂਧੀ ਜੀ ਨੇ ਆਪਣੀ ਪੈਦਲ ਯਾਤਰਾ ਕੱਢੀ ਹੈ ਪੂਰੇ ਦੇਸ਼ ਦੇ ਵਿੱਚ, ਉਹਦਾ ਲੋਕਾਂ 'ਚ ਪ੍ਰਭਾਵ ਗਿਆ। ਉਹ ਇੱਕ ਜਿਹੜਾ ਫਿਊਚਰ ਹੈ ਇੰਡੀਆ ਦਾ, ਉਹ ਬਣ ਕੇ ਉੱਭਰੇ ਨੇ। ਉਹਨਾਂ ਦੀ ਛਵੀ ਜਿਹੜੀ ਇਹਨਾਂ ਨੇ ਗਲਤ ਬਣਾਈ ਹੋਈ ਸੀ ਬੀਜੇਪੀ ਵਾਲਿਆਂ ਨੇ ਪ੍ਰਚਾਰ ਕਰ ਕਰਕੇ, ਉਹ ਛਵੀ ਨੂੰ ਸੁਧਾਰਿਆ ਤੇ ਉਹਨਾਂ ਨੇ ਆਪਣੇ ਆਪ ਨੂੰ ਪ੍ਰੂਵ ਕੀਤਾ ਹੈ ਵੀ ਮੈਂ ਜਿਹੜਾ ਲੋਕਾਂ ਦਾ ਲੀਡਰ ਹਾਂ, ਨੌਜਵਾਨਾਂ ਦਾ ਲੀਡਰ ਹਾਂ। ਤੇ ਬਿਲਕੁਲ ਜਿਹੜੇ ਰਾਹੁਲ ਗਾਂਧੀ ਜੀ ਨੇ, ਇੰਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਹੈ ਤੇ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ।
ਸੋ ਇਹ ਸਨ ਸਪੋਕਸਪਰਸਨ ਗੌਰਵ ਸੰਧੂ ਅ, ਕਾਂਗਰਸ ਦੇ, ਜਿਨ੍ਹਾਂ ਨੇ ਅੱਜ ਧਰਮਵੀਰ ਗਾਂਧੀ ਜੀ ਨੂੰ ਪ- ਪਹਿਲੇ ਜਿੱਤ ਤੇ ਮੁਬਾਰਕਾਂ ਦਿੱਤੀਆਂ ਤੇ ਨਾਲ ਹੀ ਕਿ ਜਿਹੜੇ ਰਾਹੁਲ ਗਾਂਧੀ ਦੀ ਯਾਤਰਾ ਆਈ ਸੀ ਪਟਿਆਲਾ ਦੇ ਵਿੱਚ, ਪੈਦਲ ਯਾਤਰਾ, ਉਸ ਨੂੰ ਵੀ ਮਹੱਤਤਾ ਦਿੱਤੀ ਕਿ ਉਸ ਦੇ ਨਾਲ ਹੀ ਬਹੁਤ ਹੀ ਫਰਕ ਪਿਆ, ਜਿਹੜੀ ਕਾਂਗਰਸ ਦੀ ਅੱਜ ਸੱਤ ਸੀਟਾਂ ਦੇ ਉੱਪਰ ਜਿੱਤ ਹੋਈ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਦੇ ਘੁੰਮਣ ਦੀ ਰਿਪੋਰਟ।